ਜਦੋਂ ਇੱਕ ਸ਼ਖਸ ਗੁਰੂ ਦੇ ਬਾਣੇ 'ਚ ਆ ਗਿਆ, ਅੰਮ੍ਰਿਤ ਛਕ ਲਿਆ, ਤਾਂ ਉਹ ਤੋਂ ਐਕਸਪੈਕਟ ਕੀਤਾ ਜਾਂਦਾ ਆਮ ਤੌਰ ਤੇ ਕਿ ਉਹ ਜੇ ਕੀਰਤਨ ਕਰੇ ਜਾਂ ਕਥਾ ਕਰੇ ਤਾਂ ਉਹੀ ਹੋਵੇ, ਪਰ ਬਾਬਾ ਗੁਲਾਬ ਸਿੰਘ ਇਹ ਦੋਹੇ ਚੀਜ਼ਾਂ ਹੀ ਕਰਦੇ ਨੇ। ਫਿਰ ਤੁਹਾਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਰਸਤਾ ਹੈ ਉਹ ਕਿਤੇ ਨਾ ਕਿਤੇ ਬਾਕੀ ਕਲਾਕਾਰਾਂ ਵਰਗਾ ਹੋ ਗਿਆ?
ਜੇ ਤੁਹਾਨੂੰ ਵਾਹਿਗੁਰੂ ਨੇ ਚੰਗੀ ਆਵਾਜ਼ ਦਿੱਤੀ ਆ, ਸੋ ਤੁਸੀਂ ਉਸ ਆਵਾਜ਼ ਨੂੰ ਇਸਤੇਮਾਲ ਉਹਦਾ ਕਿੱਦਾਂ ਕਰਨਾ। ਮਤਲਬ ਲਿਖਣਾ, ਮਤਲਬ ਗਾਉਣਾ। ਲੱਚਰਤਾ ਵਾਲਾ ਤਾਂ ਸ਼ਬਦ ਤੁਸੀਂ ਕਦੇ ਨਾ ਆਉਣ ਵਾਲੇ, ਮੈਂ ਕਹਿੰਦਾ ਸੱਤ ਜਨਮਾਂ ਤੱਕ ਵੀ ਮੈਂ ਸੋਚ ਨਹੀਂ ਸਕਦਾ ਵੀ ਇਦਾਂ ਦਾ ਅਸੀਂ ਕੁਝ ਲੋਕਾਂ ਵਾਸਤੇ ਉਹ ਕਰਾਂਗੇ।
ਹੂੰ ਕੀਰਤਨ ਦੀ ਆਪਣੀ ਇੱਕ ਮਰਿਆਦਾ, ਉਹਦਾ ਉਹਦਾ ਜੇ ਆਪਾਂ ਇਹ ਵੀ ਮੰਨੀਏ ਕਿ ਮਰਿਆਦਾ ਦੇ ਵਿੱਚ ਤਾਂ ਇਹ ਵੀ ਹੈ ਕਿ ਕਿਹੜੇ ਕਿਹੜੇ ਸਾਜ਼ ਦੇ ਨਾਲ ਗਾਉਣਾ, ਕਿਹੜੇ ਦੇ ਨਾਲ।
ਜਿਸ ਸਾਜ਼ਾਂ ਦਾ ਸ਼ਿੰਗਾਰ ਦੇ ਕੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਤੁਸੀਂ ਕੋਈ ਆਪਦੀ ਸੱਚੀ ਤੇ ਸੁੱਚੀ ਸੁੱਚੀ ਸ਼ਰਧਾਂਜਲੀ ਭੇਟ ਕਰੋ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਅਤਕਥਨੀ। ਨਹੀਂ
ਜੇ ਕੀਰਤਨ ਕਰਦੇ ਆ ਤਾਂ ਕੀਰਤਨ ਦੇ ਵਿੱਚ ਫਿਰ ਕਿ ਤੁਹਾਨੂੰ ਕੀ ਲੱਗਦਾ ਕਿ ਪਿੱਛੇ ਡਰਮ ਸੈੱਟ ਰੱਖ ਲੈਣਾ ਚਾਹੀਦਾ?
ਨਹੀਂ ਨਹੀਂ ਨਹੀਂ
ਗੀਤਾਂ ਤੋਂ ਕਮਾਈ ਕਰਦੇ ਹੋ?
ਨਹੀਂ ਕਮਾਈ ਵਾਲਾ ਤਾਂ ਕੋਈ ਸਾਧਨ ਨਹੀਂ ਜੀ, ਬਸ ਇਹੀ ਆ ਵੀ ਸੰਗਤ ਪ੍ਰਵਾਨ ਕਰਦੀ ਹੈ, ਪਿਆਰ ਕਰਦੀ ਹੈ
ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਤੁਹਾਨੂੰ ਵੇਖ ਕੇ ਇਹ ਵੀ ਕਹੂਗੀ ਕਿ ਠੀਕ ਹੈ, ਜੇ ਜੇ ਮੈਂ ਅੰਮ੍ਰਿਤ ਛਕ ਕੇ ਮੈਂ ਨਾਲ ਕਥਾ ਵੀ ਕਰਦਾ ਰਹੂੰਗਾ, ਨਾਲ ਮੈਂ ਗਾਣੇ ਵੀ ਗਾਉਂਦਾ ਰਹੂੰਗਾ।
ਤੇ ਗਾ ਸਕਦਾ।
ਇਹਨੂੰ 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 ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਇੱਕ ਚੀਜ਼ ਨੂੰ ਸ਼ੁਰੂ ਹੁੰਦੀ ਹੈ ਉਹ ਜਾਂਦਾ ਜਾਂਦਾ ਕੁਝ ਹੋਰ ਬਣ ਜਾਂਦੀ ਹੈ?
ਜਿਹੜੇ ਗੀਤ ਗੁਰੂ ਸਾਹਿਬ ਦੀ ਵਡਿਆਈ ਤੋਂ ਬਿਨਾਂ ਗਾਏ ਆ, ਜਿਹੜੇ ਗੀਤਾਂ ਵਿੱਚ ਗੁਰੂ ਸਾਹਿਬ ਜੀ ਦੀ ਗੱਲ ਨਹੀਂ ਹੈ, ਉਹ ਗੀਤ ਅੱਜ ਵੀ ਗਲਤ ਨੇ, ਕੱਲ ਵੀ ਗਲਤ ਨੇ। ਸਾਡੀ ਕੌਮ ਜਿਹੜੀ ਲੀਡਰਲੈਸ ਕੌਮ ਆ, ਸਾਡੇ ਕੋਲ ਲੀਡਰ ਹੈ ਨਹੀਂ ਕੋਈ ਚੱਜ ਦਾ।
ਹਾਂ
ਹਰ ਇੱਕ ਬੰਦਾ ਕਹਿੰਦਾ ਵੀ ਇੱਕ ਝੰਡੇ ਥੱਲੇ ਇਕੱਠੇ ਹੋਈਏ, ਸਾਰੇ ਕਹਿੰਦੇ ਆ ਨਾ, ਪਰ ਜਿਹੜਾ ਇਹ ਗੱਲ ਕਹਿੰਦਾ ਉਹ ਕਹਿੰਦਾ ਝੰਡਾ ਮੇਰਾ ਹੋਵੇ।
ਹਾਂ ਬਿਲਕੁਲ। ਕਿਸੇ ਕਿਸੇ ਨਵੀਂ ਧਿਰ ਨੂੰ ਜਿਹੜਾ ਉਹ ਆਉਣਾ ਚਾਹੀਦਾ।
ਮੈਨੂੰ ਕਿਸੇ ਪਾਰਟੀ ਨਾਲ ਨਾ ਜੋੜਿਓ, ਪਰ ਸਾਡਾ ਸਾਡੀ ਬਹੁਤ ਵੱਡੀ ਦੁਖਾਂਤ ਆ ਅਕਾਲੀ ਦਲ ਦੀ ਜਮਾਤ ਟੁੱਟਣੀ।
ਕੋਈ ਰਾਸ਼ਟਰੀ ਸੰਤ ਹੁੰਦਾ, ਅਹੁਦਾ ਹੁੰਦਾ ਇਹ?
ਮੈਨੂੰ ਨਹੀਂ ਪਤਾ ਜੀ ਇਸ ਬਾਰੇ, ਨਾ ਮੈਂ ਕਦੇ ਨਾ ਮੈਂ ਬਣਿਆ ਨਾ ਮੈਨੂੰ ਪਤਾ, ਜਿੱਧਰ ਨੂੰ ਤੁਹਾਡਾ ਇਸ਼ਾਰਾ ਮੈਨੂੰ ਪਤਾ ਨਹੀਂ ਜੀ।
ਹੂੰ ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਪੁਰ। ਆਮ ਤੌਰ ਤੇ ਆਪਾਂ ਬਹੁਤ ਸਾਰੇ ਲੋਕਾਂ ਦੇ ਮੂੰਹੋਂ ਇਹ ਸੁਣਦੇ ਹਾਂ ਕਿ ਸੱਭਿਆਚਾਰ ਵਿਗੜਦਾ ਜਾ ਰਿਹਾ ਹੈ। ਵਿਗਾੜਨ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਯੋਗਦਾਨ ਵੀ ਦੱਸਿਆ ਜਾਂਦਾ ਹੈ, ਖਾਸ ਤੌਰ ਤੇ ਜਿਹੜਾ ਨਿਸ਼ਾਨਾ ਹੈ ਉਹ ਕਲਾਕਾਰਾਂ ਨੂੰ ਬਣਾਇਆ ਜਾਂਦਾ। ਪਰ ਇੱਥੇ ਮਕਸਦ ਇਹ ਵੀ ਹੈ ਕਿ ਬਹੁਤ ਸਾਰੇ ਜਿਹੜੇ ਕਲਾਕਾਰ ਹੈ ਉਹ ਕਹਿੰਦੇ ਕਿ ਸਾਡੇ ਗਾਇਆਂ ਕੀ ਹੁੰਦਾ, ਸਾਡੇ ਗਾਇਆਂ ਸੱਭਿਆਚਾਰ ਨਹੀਂ ਵਿਗੜਦਾ, ਸਾਡੇ ਗਾਇਆਂ ਕਿਸੇ ਨੇ ਹਥਿਆਰ ਨਹੀਂ ਚੁੱਕ ਲੈਣੇ, ਜਾਂ ਸਾਡੇ ਗਾਇਆਂ ਕਿਸੇ ਨੇ ਨਸ਼ੇ ਤੇ ਨਹੀਂ ਲੱਗ ਜਾਣਾ। ਖੈਰ, ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ। ਪਰ ਇੱਕ ਤੁਸੀਂ ਇਹ ਵੀ ਸੁਣਿਆ ਕਿ ਬਾਬਾ ਗੁਲਾਬ ਸਿੰਘ, ਬਹੁਤ ਸਾਰੇ ਉਹਨਾਂ ਦੇ ਗੀਤ ਵੀ ਸੁਣੇ ਨੇ ਤੁਸੀਂ, ਸੋਸ਼ਲ ਮੀਡੀਆ ਤੇ ਉਹਨਾਂ ਦੇ ਦੀਵਾਨ ਵੀ ਸੁਣਦੇ ਹੋ।
ਪਰ ਜਦੋਂ ਇੱਕ ਸ਼ਖਸ ਗੁਰੂ ਦੇ ਬਾਣੇ 'ਚ ਆ ਗਿਆ, ਅੰਮ੍ਰਿਤ ਛਕ ਲਿਆ, ਤਾਂ ਉਹ ਤੋਂ ਐਕਸਪੈਕਟ ਕੀਤਾ ਜਾਂਦਾ ਆਮ ਤੌਰ ਤੇ ਕਿ ਉਹ ਜੇ ਕੀਰਤਨ ਕਰੇ ਜਾਂ ਕਥਾ ਕਰੇ ਤਾਂ ਉਹੀ ਹੋਵੇ। ਪਰ ਗੁਲਾਬ ਸਿੰਘ ਇਹ ਦੋਹੇ ਚੀਜ਼ਾਂ ਹੀ ਕਰਦੇ ਨੇ, ਗੀਤ ਵੀ ਗਾਉਂਦੇ ਨੇ ਔਰ ਗੀਤ ਬਹੁਤ ਸਾਰੇ ਅਸੀਂ ਵੀ ਸੁਣਿਆ, ਜ਼ਾਹਿਰ ਜੀ ਗੱਲ ਹੈ ਕਿ ਤੁਸੀਂ ਵੀ ਸੁਣੇ ਹੋਣਗੇ, ਦੋ ਰੋਟੀਆਂ ਗੀਤ ਵੀ ਜ਼ਰੂਰ ਸੁਣਿਆ ਹੋਵੇਗਾ ਔਰ ਤੁਹਾਡਾ ਵਾਰ-ਵਾਰ ਦਿਲ ਵੀ ਕਰਦਾ ਹੋਣਾ ਕਿ ਗੱਡੀ 'ਚ ਲਾ ਕੇ ਚੱਲੀਏ ਸੁਣੀਏ। ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਲੋਕਾਂ ਦੀ ਐਕਸਪੈਕਟੇਸ਼ਨ ਔਰ ਇਹਨਾਂ ਦੇ ਵੱਲੋਂ ਜਿਹੜੀ ਗੁਰਮਤ ਮਰਿਆਦਾ ਹੈ ਉਸ ਤੋਂ ਇੱਕ ਕਦਮ ਪਿੱਛੇ ਕਹਿ ਲਓ ਇਸ ਨੂੰ, ਕਿ ਉਸ ਤੋਂ ਪਿੱਛੇ ਹੋ ਕੇ ਇਹ ਗੀਤਾਂ ਦਾ ਰਸਤਾ ਚੁਣਿਆ ਗਿਆ। ਹੋਰ ਵੀ ਤਮਾਮ ਗੱਲਾਂ ਹੋਣਗੀਆਂ ਜਿਹੜੀਆਂ ਅੱਜ ਅਸੀਂ ਇਸ ਇੰਟਰਵਿਊ ਦੇ ਵਿੱਚ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਜੀ?
ਬਹੁਤ ਕਿਰਪਾ ਜੀ, ਚੜ੍ਹਦੀ ਕਲਾ
ਆਮ ਤੌਰ ਤੇ ਬਾਬਾ ਜੀ, ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਕਿ ਜਦੋਂ ਅੰਮ੍ਰਿਤਧਾਰੀ ਹੋ ਗਿਆ ਬੰਦਾ, ਕਥਾ ਵੀ ਕਰਦਾ ਹੈ, ਕੀਰਤਨ ਨੂੰ ਵੀ ਸਮਝਦਾ ਹੈ, ਫਿਰ ਉਹਦੇ ਤੋਂ ਜੋ ਜੋ ਰਸਤਾ ਤੁਸੀਂ ਅਪਣਾਇਆ, ਗੀਤ ਬੇਸ਼ੱਕ ਪਰਿਵਾਰਕ, ਸਮਾਜਿਕ, ਬਹੁਤ ਸਾਰੇ ਗੀਤ ਇੱਦਾਂ ਦੇ ਆ, ਜਾਣੀ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਰਸਤਾ ਹੈ ਉਹ ਕਿਤੇ ਨਾ ਕਿਤੇ ਬਾਕੀ ਕਲਾਕਾਰਾਂ ਵਰਗਾ ਹੋ ਗਿਆ? ਕਿਉਂਕਿ ਉਹ ਵੀ ਕਹਿੰਦੇ ਨੇ ਕਿ ਅਸੀਂ ਵੀ ਸਮਾਜ ਹਾਂ, ਅਸੀਂ ਵੀ ਪਰਿਵਾਰਕ ਗਾਉਂਦੇ ਹਾਂ, ਬਹੁਤ ਸਾਰੇ ਕ ਕਲਾਕਾਰ ਨੇ, ਬਹੁਤ ਸਾਰੀ ਸਹਿਮਤੀ ਅਸਹਿਮਤੀ ਵਾਲੀ ਚਰਚਾ ਛਿੜਦੀ ਹੈ ਇਸ ਮਾਮਲੇ ਤੇ।
ਜੀ। ਅਸਲ ਵਿੱਚ ਗੀਤ ਜਿਹੜਾ ਗੀਤ ਗੀਤ ਵਿੱਚ ਫਰਕ ਹੁੰਦਾ ਨਾ। ਹੁਣ ਜਿੱਦਾਂ ਮੈਂ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪੰਥ ਵਿੱਚ ਸ਼ਾਮਲ ਹਾਂ, ਹਨਾ, ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਇੱਕ ਪ੍ਰਚਾਰਕ ਹਾਂ ਮੈਂ, ਹਨਾ, ਗੀਤ ਗਾਉਣ ਤੋਂ ਪਹਿਲਾਂ ਤਾਂ ਮੈਂ ਇੱਕ ਪ੍ਰਚਾਰਕ ਹਾਂ। ਸੋ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਜੇ ਤੁਹਾਨੂੰ ਵਾਹਿਗੁਰੂ ਨੇ ਚੰਗਾ ਗਲਾ ਦਿੱਤਾ ਹੈ, ਜੇ ਤੁਹਾਨੂੰ ਵਾਹਿਗੁਰੂ ਨੇ ਚੰਗੀ ਆਵਾਜ਼ ਦਿੱਤੀ ਆ, ਸੋ ਤੁਸੀਂ ਉਸ ਆਵਾਜ਼ ਨੂੰ ਇਸਤੇਮਾਲ ਉਹਦਾ ਕਿੱਦਾਂ ਕਰਨਾ ਹੈ, ਤੁਸੀਂ ਉਸ ਆਵਾਜ਼ ਵਿੱਚ ਗਾਉਣਾ ਕੀ ਆ, ਹਨਾ ਜੀ। ਗੀਤ ਕੋਈ ਮਾੜਾ ਨਹੀਂ ਹੁੰਦਾ, ਲਿਖਤ ਜਿਹੜੀ ਆ ਉਹ ਅਸੀਂ ਦੇਖਣਾ ਵੀ ਅਸੀਂ ਗਾਉਣਾ ਕੀ ਆ, ਹਨਾ। ਜਿੱਦਾਂ ਹੁਣ ਮੰਨ ਲਓ ਵੀ ਮੈਂ ਆ, ਮੈਂ ਕੋਈ ਗੀਤ ਗਾਉਣਾ ਤਾਂ ਉਹਦੇ ਚੋਂ ਪਹਿਲਾਂ ਕਿਸੇ ਦੀ ਕਿਸੇ ਦੀ ਧੀ ਭੈਣ ਨੂੰ ਮਾੜਾ ਨਹੀਂ ਕਹਿਣਾ, ਠੀਕ ਆ। ਮੇਰੇ ਗੀਤਾਂ ਵਿੱਚ ਕਿਸੇ ਦੀ ਕੋਈ ਨਖੇਧੀ ਨਹੀਂ, ਮੇਰੇ ਗੀਤਾਂ ਵਿੱਚ ਕਿਸੇ ਬਾਰੇ ਮਤਲਬ ਲੱਚਰਤਾ ਵਾਲਾ ਤਾਂ ਸ਼ਬਦ ਤੁਸੀਂ ਕਦੇ ਨਾ ਆਉਣ ਵਾਲੇ ਮੈਂ ਕਹਿੰਦਾ ਸੱਤ ਜਨਮਾਂ ਤੱਕ ਵੀ ਮੈਂ ਸੋਚ ਨਹੀਂ ਸਕਦਾ ਵੀ ਇੱਦਾਂ ਦਾ ਅਸੀਂ ਕੁਛ ਲੋਕਾਂ ਵਾਸਤੇ ਉਹ ਕਰਾਂਗੇ, ਕਿਉਂਕਿ ਦਾਗ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਬਾਣੇ ਨੂੰ ਆ, ਦਾਗ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੰਥ ਨੂੰ ਆ। ਸੋ ਗੀਤ ਮੈਂ ਹਮੇਸ਼ਾ ਉਹ ਗਾਉਣਾ ਜਿਨ੍ਹਾਂ ਗੀਤਾਂ ਵਿੱਚ ਸੁਨੇਹਾ ਹੋਵੇ, ਜਿਹੜੇ ਗੀਤ ਸਾਡੇ ਸਮਾਜ ਨੂੰ ਜੋੜ ਕੇ ਰੱਖਣ, ਭਾਵੇਂ ਉਹ ਸਾਹਿਬੇ ਕਮਾਲ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹੋਣ। ਤੁਸੀਂ ਹੁਣ ਪਿੱਛੇ ਜੀ ਸਾਹਿਬਜ਼ਾਦਿਆਂ ਦੀ ਸਭਾ ਲੰਘ ਕੇ ਹਟੀ ਆ, ਬਹੁਤ ਆਪਣਾ ਗੀਤ ਚੱਲਿਆ, ਸੁਣ ਤੂੰ ਹਵਾਏਂ ਮੈਂ ਬੁਰਜ ਠੰਡਾ ਬੋਲਦਾ ਹੌਲੀ, ਦਸ ਇਹਨਾਂ ਨੂੰ ਤੂੰ ਠਾਰਦੀ, ਦਸ ਕਾਤੋਂ ਇਹਨਾਂ ਨੂੰ ਤੂੰ ਠਾਰਦੀ। ਤੇ ਪਿੱਛੇ ਜੀ ਆਪਣਾ ਗੀਤ ਆਇਆ ਸੀਗਾ ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਹਨਾ। ਤੇ ਕਿੰਨੇ ਗੀਤ ਧਾਰਮਿਕ ਗੀਤ ਹੀ ਹਿੱਟ ਹੋਏ ਨੇ। ਤੇ ਆਪਣਾ ਗਾਉਣਾ ਧਾਰਮਿਕ ਗੀਤ ਆ ਨਾ, ਮੈਂ ਮਤਲਬ ਆਪਾਂ ਗੀਤ ਉਹ ਨਹੀਂ ਗਾਉਂਦੇ।
ਨਹੀਂ, ਪਰ ਇੱਕ ਮਰਿਆਦਾ ਨਾ, ਕੀਰਤਨ ਦੀ ਆਪਣੀ ਇੱਕ ਮਰਿਆਦਾ, ਉਹਦਾ ਉਹਦਾ ਜੇ ਆਪਾਂ ਇਹ ਵੀ ਮੰਨੀਏ ਕਿ ਮਰਿਆਦਾ ਦੇ ਵਿੱਚ ਤਾਂ ਇਹ ਵੀ ਹੈ ਕਿ ਕਿਹੜੇ ਕਿਹੜੇ ਸਾਜ਼ ਦੇ ਨਾਲ ਗਾਉਣਾ, ਕਿਹੜੇ ਦੇ ਨਾਲ ਨਹੀਂ ਗਾਉਣਾ, ਉਹ ਇੱਕ ਮਰਿਆਦਾ ਨਾ, ਉਹ ਉਹ ਮਰਿਆ ਇੱਕ ਮਰਿਆਦਾ ਤੇ ਇੱਕ ਮਰਿਆਦਾ ਤੋਂ ਪਾਸੇ ਹੋ ਕੇ ਗੱਲ ਕਰਨੀ, ਸ਼ਬਦ ਪਹੁੰਚਣੇ ਇਹ ਠੀਕ ਹੈ, ਸ਼ਬਦ ਲੋਕਾਂ ਤੱਕ ਪਹੁੰਚ ਰਹੇ ਨੇ।
ਹਾਂਜੀ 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 ਜੀ। ਅਸਲ ਵਿੱਚ ਗੁਰੂ ਤੁਹਾਨੂੰ ਤੁਹਾਨੂੰ ਮੈਂ ਦੱਸਦਾ ਹੂੰ ਜਿਹੜੀ ਜਿਹੜੀ ਤੁਸੀਂ ਮਰਿਆਦਾ ਦੀ ਗੱਲ ਕਰਦੇ ਹੋ ਨਾ, ਜਿਹੜਾ ਜਿਹੜਾ ਰਾਗਾਂ 'ਚ ਇਕੱਤੀ ਰਾਗਾਂ 'ਚ ਕੀਰਤਨ ਆ, ਉਹ ਉਹ ਤੰਤੀ ਸਾਜ਼ਾਂ ਤੇ ਕਰਦੇ ਆ, ਸਾਰੇ ਗੁਰਮੁਖ ਕਰਦੇ ਆ, ਹਨਾ, ਕੀਰਤਨ ਹੁੰਦਾ, ਧਾਰਨ ਵਾਲਾ ਕੀਰਤਨ ਆ, ਉਹ ਢੋਲਕੀ ਨਾਲ ਤੇ ਚਿਮਟੇ ਨਾਲ।
ਜੀ ਜੀ
ਅਸਲ ਵਿੱਚ ਗੱਲ ਕੀ ਆ ਵੀ ਜਿਹੜਾ ਸਾਜ਼ ਗੁਰੂ ਸਾਹਿਬ ਜੀ ਦੀ ਉਸਤਤ ਵਾਸਤੇ ਵੱਜਿਆ ਜਾ ਵਜਾਇਆ ਜਾਵੇ। ਹੁਣ ਮੇਰੇ ਮਨ 'ਚ ਤਾਂ ਇਹ ਹੁੰਦੀ, ਅਸੀਂ ਇੱਕ ਵਾਰੀ ਦੁਬਈ ਗਏ ਸੀਗੇ, ਇੱਕ ਦਸਵੇਂ ਪਾਤਸ਼ਾਹ ਦਾ ਗੀਤ ਆ ਰਿਹਾ ਸਾਡਾ, ਸੱਦੇ ਪਿਆਰ ਦੇ ਜੀ ਆਨੰਦਪੁਰੋਂ ਆਏ ਨੇ, ਹਨਾ। ਤੇ ਹੁਣ ਮੈਂ ਉਹ ਸਾਡੇ ਅਮਦਾਦ ਅਲੀ ਜੀ ਨੇ, ਉਹ ਬਹੁਤ ਸੋਹਣਾ ਸੰਗੀਤ ਕਰਦੇ ਆ, ਮੇਰੇ ਸਾਰੇ ਗੀਤ ਉਹੀ ਕਰਦੇ ਨੇ। ਤੇ ਮੈਂ ਕਿਹਾ ਅਮਦਾਦ ਜੀ ਵੀ ਦੁਬਈ ਇੱਕ ਮਿਊਜ਼ਿਕ ਵੱਜਦਾ ਸੀਗਾ, ਵੀ ਮੇਰੀ ਮੇਰੀ ਦਿਲ ਦੀ ਇੱਛਾ ਵੀ ਆਪਾਂ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਆਪਾਂ ਉਹ ਉੱਥੋਂ ਸਾਜ਼ ਉਹ ਵਜਵਾਈਏ, ਤੇ ਅਸੀਂ ਉਹ ਵਜਵਾਇਆ ਵੀ ਆ।
ਹੂੰ
ਜਿੰਨੇ ਸਾਜ਼ ਨੇ, ਜਿੰਨੇ ਰਾਗਨਾਦ ਨੇ, ਇਹ ਇਹ ਇੱਕ ਜਦੋਂ ਇਲਾਹੀ ਧੁਨਾਂ ਵੱਜਦੀਆਂ ਨੇ, ਜਦੋਂ ਨਾਦ ਇੱਕ ਗੁਰਮੁਖਾਂ ਤੋਂ, ਸਾਧੂਆਂ ਤੋਂ, ਸਤਪੁਰਸ਼ਾਂ ਤੋਂ ਪ੍ਰਗਟ ਹੋਇਆ, ਹਨਾ। ਸੋ ਜਿਸ ਜਿਸ ਸਾਜ਼ ਨੂੰ, ਜਿਸ ਢੋਲ ਨੂੰ, ਜਿਸ ਢੋਲਕੀ ਨੂੰ, ਜਿਸ ਚਿਮਟੇ ਨੂੰ ਤੁਸੀਂ ਗੁਰੂ ਸਾਹਿਬ ਜੀ ਦੀ ਸੋਭਾ ਵਾਸਤੇ ਵਜਾਓ, ਜਿਸ ਸਾਜ਼ ਦੀ ਜਿਸ ਸਾਜ਼ਾਂ ਦਾ ਸ਼ਿੰਗਾਰ ਦੇ ਕੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਤੁਸੀਂ ਕੋਈ ਆਪਦੀ ਸੱਚੀ ਤੇ ਸੁੱਚੀ ਸੁੱਚੀ ਸ਼ਰਧਾਂਜਲੀ ਭੇਟ ਕਰੋ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਅਤਕਥਨੀ ਆ।
ਨਹੀਂ, ਅਤਕਥਨੀ ਤਾਂ ਬਿਲਕੁਲ ਨਹੀਂ ਹੈਗੀ ਬਾਬਾ ਜੀ, ਪਰ ਜਿਹੜੀ ਕੀਰਤਨੀ ਮਰਿਆਦਾ ਫਿਰ ਉਸ ਨੂੰ ਉਸ ਨੂੰ ਨਹੀਂ ਮੰਨਣਾ ਚਾਹੀਦਾ ਇਹਦਾ ਸਾਜ਼।
ਹਾਂ ਹਾਂਜੀ,
ਜੇ ਕੀਰਤਨ ਕਰਦੇ ਆ ਤਾਂ ਕੀਰਤਨ ਦੇ ਵਿੱਚ ਫਿਰ ਕਿ ਤੁਹਾਨੂੰ ਕੀ ਲੱਗਦਾ ਕਿ ਪਿੱਛੇ ਡਰਮ ਸੈੱਟ ਰੱਖ ਲੈਣਾ ਚਾਹੀਦਾ?
ਨਹੀਂ ਨਹੀਂ ਕੀਰ ਨਹੀਂ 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 ਕੀਰਤਨ ਦੇਖੋ ਸਾਡੇ ਜਿਹੜੇ ਦੇਖੋ ਜਿਹੜੇ ਗੀਤ ਹੁੰਦੇ ਆ ਨਾ, ਗੀਤ ਗੀਤਾਂ ਵਾਲੇ ਸਾਜ਼ ਹੋਰ ਨੇ, ਪਰ ਉਹ ਸਟੇਜ ਤੇ ਅਸੀਂ ਨਹੀਂ ਵਜਾਉਂਦੇ।
ਹੂੰ
ਜਦੋਂ ਕੀਰਤਨ ਕਰਦੇ ਆ, ਕੀਰਤਨ 'ਚ ਸਾਡੇ ਨਾਲ ਕੀ ਬਾਜਾ ਹੁੰਦੀ, ਢੋਲ ਢੋ ਚਿਮਟੇ ਤੇ ਢੋਲਕੀਆਂ ਤੇ ਆਪਣਾ ਕੀਬੋਰਡ, ਬਸ ਇਹੀ ਇਹੀ ਸਾਜ਼ ਨੇ।
ਚਿਮਟਾ ਹੁੰਦਾ। ਹੂੰ
ਪਰ ਜਦੋਂ ਆਪਾਂ ਕੋਈ ਗੀਤ ਗਾਉਂਦੇ ਆ ਤਾਂ ਉਹਦੇ ਵਿੱਚ ਜਿਹੜੇ ਇੰਸਟਰੂਮੈਂਟ ਨੇ ਉਹ ਤਾਂ ਵੱਜਦੇ ਹੀ ਨੇ।
ਗੀਤਾਂ ਤੋਂ ਕਮਾਈ ਕਰਦੇ ਹੋ ਤੁਸੀਂ?
ਨਹੀਂ, ਕਮਾਈ ਵਾਲਾ ਤਾਂ ਕੋਈ ਸਾਧਨ ਨਹੀਂ ਜੀ, ਬਸ ਇਹੀ ਆ ਵੀ ਸੰਗਤ ਪ੍ਰਵਾਨ ਕਰਦੀ ਹੈ, ਪਿਆਰ ਕਰਦੀ ਹੈ। ਹੁਣ ਪੰਦਰਾਂ ਸੋਲਾਂ ਚੈਨਲ ਨੇ ਜਿਹੜੇ ਰੋਜ਼ ਕੱਟ ਕੇ ਦੀਵਾਨ ਪਾਉਂਦੇ ਆ, ਕੋਈ ਧਾਰਨਾ ਪਾਉਂਦਾ, ਕੋਈ ਕੁਛ ਪਾਉਂਦਾ। ਕਦੇ ਇੱਕ ਰੁਪਈਏ ਦੀ ਵੀ ਕਿਸੇ ਤੋਂ ਮੈਂ ਆਸ ਨਹੀਂ ਰੱਖੀ ਹੈਗੀ, ਹੈ ਨਾ।
ਹੂੰ
ਸੋ ਹਾਂ, ਜਿੱਦਾਂ ਹੁਣ ਕੋਈ ਕਮਰਸ਼ੀਅਲ ਗੀਤ ਕਰਾਉਂਦਾ ਤਾਂ ਫਿਰ ਉਹ ਭੇਟਾ ਦਿੰਦੇ ਆ ਖੁਸ਼ ਹੋ ਕੇ ਸਾਰੇ, ਇੱਦਾਂ।
ਹੂੰ ਅੱਛਾ ਬਾਬਾ ਜੀ, ਆਪਾਂ ਹੁਣ ਇਸ ਵਿਸ਼ੇ ਤੋਂ ਦੂਜੇ ਵਿਸ਼ੇ ਵੱਲ ਨੂੰ ਆਈਏ ਕਿ ਇਹ ਤੁਹਾਡੇ ਨਾਲ ਇਹ ਚਰਚਾ ਇਸ ਕਰਕੇ ਸੀ ਕਿਉਂਕਿ ਐਕਸਪੈਕਟੇਸ਼ਨ ਵੱਧ ਜਾਂਦੀਆਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪੰਥ ਦੇ ਵਿੱਚ ਖਲਾਅ ਏ, ਉਸ ਖਲਾਅ ਦੇ ਵਿੱਚ ਬਹੁਤ ਸਾਰੇ ਜਿਹੜੇ ਗੁਰੂ ਨੂੰ ਮੰਨਣ ਵਾਲੇ ਆ, ਗੁਰੂ ਦੀ ਮੰਨਣ ਵਾਲੇ ਆ, ਉਹਨਾਂ ਲੋਕਾਂ ਨੂੰ ਡਰ ਰਹਿੰਦਾ ਹੈ ਕਿ ਕਿਤੇ ਇਹਦੇ ਪਿੱਛੇ ਕੋਈ ਮੋਟਿਵ ਤਾਂ ਨਹੀਂ, ਕਿ ਜੇ ਬੰਦਾ ਇਸ ਰਾਹ ਤੇ ਆ ਕੇ ਬਾਣਾ ਪਾ ਕੇ ਇਸ ਤਰੀਕੇ ਨਾਲ ਬਿਹੇਵੀਅਰ ਕਰ ਰਿਹਾ ਜਾਂ ਇਸ ਤਰੀਕੇ ਸਮਾਜ ਦੇ ਵਿੱਚ ਵਿਚਰ ਰਿਹਾ, ਕਿਤੇ ਕਿਸੇ ਦੀ ਕੋਈ ਸਾਜ਼ਿਸ਼ ਤਾਂ ਨਹੀਂ।
ਜੀ ਹਾਂ
ਇਹ ਡਰ ਪੈਦਾ ਹੋ ਜਾਂਦਾ ਇੱਕ ਸਿੱਖ ਦੇ ਮਨ ਦੇ ਅੰਦਰ। ਤੁਹਾਡੇ ਨਾਲ ਇਹ ਗੱਲਬਾਤ ਇਸ ਕਰਕੇ ਸੀ। ਇਸ ਦੇ ਨਾਲ ਹੀ ਇੱਕ ਬਾਬਾ ਹੈ ਹਰਜੀਤ ਸਿੰਘ, ਉਹ ਵੀ ਕਰਦਾ, ਉਹ ਵੀ ਹਵਨ ਵੀ ਕਰਦਾ, ਉਹ ਜਿਹੜੇ ਦੂਜੇ ਧਰਮ ਦੇ ਲੋਕ ਕਰਦੇ ਨੇ ਉਹ ਵੀ ਕਰਦਾ, ਔਰ ਉਸ ਨੂੰ ਰਾਸ਼ਟਰੀ ਵੀ ਇੱਕ ਜਿਹੜੀ ਰਾਜ ਸੱਤਾ ਧਿਰ ਉਹਦੇ ਵੱਲੋਂ ਐਲਾਨ ਦਿੱਤਾ ਗਿਆ। ਇੱਕ ਡਰ ਉੱਥੋਂ ਵੀ ਹੈ, ਉਹ ਵੀ ਇੱਕ ਡਰ ਹੈ ਕਿ ਇਹ ਕਿਹਦੀ ਸਾਜ਼ਿਸ਼ ਹੈ, ਇਹਨੂੰ ਇਹਨੂੰ ਵੱਖਰਾ ਕਰਕੇ ਕਿਵੇਂ ਦੇਖ?
ਸਾਜ਼ਿਸ਼ਾਂ ਤਾਂ ਦੇਖੋ, ਹਾਂ ਦੇਖੋ ਦੇਖੋ ਇੱਕ ਚੀਜ਼ ਆ, ਮੈਂ ਤਾਂ ਤੁਹਾਨੂੰ ਇਹ ਕਹਿਣਾ ਵੀ ਮੈਂ ਬਾਬੇ ਹਰਜੀਤ ਸਿੰਘ ਨੂੰ ਤਾਂ ਇਹ ਨਹੀਂ ਟਾਰਗੇਟ ਨਹੀਂ ਕਰਦਾ ਹੈਗਾ। ਸਿੱਖ ਧਰਮ ਵਿੱਚ ਕੋਈ ਵੀ ਆ ਨਾ, ਕੋਈ ਵੀ ਆ, ਉਹ ਆਪਣੇ ਧਰਮ 'ਚ ਪੱਕਾ ਰਹੇ, ਬਾਣੀ ਬਾਣੇ ਦਾ ਧਾਰਨੀ ਹੋਵੇ, ਅੰਮ੍ਰਿਤ ਛਕੇ, ਸਿੰਘ ਸਜੇ, ਤੇ ਉਹ ਕੋਈ ਵੀ ਗੱਲ ਬੋਲਣ ਲੱਗਿਆਂ ਜਿਹੜੇ ਚਿਹਰੇ ਵੱਡੇ ਨੇ, ਵੱਡੇ ਚਿਹਰੇ ਨੇ, ਉਹਨਾਂ ਨੂੰ ਕੋਈ ਵੀ ਗੱਲ ਬੋਲਣ ਲੱਗਿਆਂ ਸੌ ਵਾਰੀ ਸੋਚਣਾ ਚਾਹੀਦਾ ਵੀ ਸਾਡਾ ਬੋਲਿਆ ਹੋਇਆ ਕਿੱਥੋਂ ਤੱਕ ਜਾਊਗਾ, ਹਨਾ?
ਪਰ ਇਹ ਹੋ ਨਹੀਂ ਰਿਹਾ, ਰੌਲਾ ਤੇ ਇਹੀ ਹੈ ਨਾ।
ਹਾਂ ਹਾਂ ਹੁਣ ਹੁਣ ਤੁਹਾਨੂੰ ਮੈਂ ਦੱਸਦਾ, ਦੇਖੋ ਜੇ ਕੋਈ ਪੰਥ ਦੇ ਖਿਲਾਫਤ ਕਿਸੇ ਤਰ੍ਹਾਂ ਦੀ ਕੋਈ ਗੱਲ ਕਰਦਾ, ਕੋਈ ਸਾਜ਼ਿਸ਼ ਘੜਦਾ ਜਾਂ ਕਿਸੇ ਏਜੰਸੀਆਂ ਨੇ ਪਲਾਨ ਕਰਕੇ ਕਿਸੇ ਬੰਦੇ ਨੂੰ ਭੇਜਤਾ, ਤਾਂ ਪੰਥ ਨੇ ਰੱਖਿਆ ਵੀ ਉਹਨੂੰ ਜੁੱਤੀਆਂ 'ਚ ਹੋਇਆ, ਠੀਕ ਹੈ ਨਾ ਜੀ? ਤੇ ਉਹ ਲੋਕੀ ਸੂਝਵਾਨ ਨੇ ਬਹੁਤ ਸਾਰੇ, ਬਹੁਤ ਸੱਜਣ ਨੇ ਜਿਹੜੇ, ਉਹਨਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕਿਹੜਾ ਬੰਦਾ ਕਿੱਥੋਂ ਬੋਲ ਰਿਹਾ ਤੇ ਕੌਣ ਬੁਲਵਾ ਰਿਹਾ, ਦਿਸਦਾ ਹੀ ਹੈ ਸਾਰਾ।
ਤੁਸੀਂ ਆਪਣੇ ਆਪ ਨੂੰ ਇਹ ਤੋਂ ਕਿਵੇਂ ਸੈਪਰੇਟ ਕਰਦੇ ਹੋ? ਕਿਉਂਕਿ ਇਹ ਵੀ ਇਹ ਵੀ ਤੁਹਾਡੇ ਤੇ ਵੀ ਕਿਤੇ ਨਾ ਕਿਤੇ ਇਹ ਸਹਿਮਤੀ ਸਹਿਮਤੀ ਮੈਂ ਇਸੇ ਕਰਕੇ ਗੱਲ ਕੀਤੀ ਨਾ ਕਿ ਤੁਸੀਂ ਬਾਣੇ ਦੇ ਵਿੱਚ ਆ ਕੇ ਗੀਤਾਂ ਦਾ ਰੂਪ ਧਾਰਨ ਕੀਤਾ, ਭਾਵੇਂ ਭਾਵੇਂ ਉਹ ਧਾਰਮਿਕ ਨੇ, ਭਾਵੇਂ ਉਹ ਸਮਾਜਿਕ ਨੇ, ਗੀਤ ਲੋਕਾਂ ਦੇ ਵਿੱਚ ਸੁਣਨ ਵਾਲੇ ਨੇ, ਲੋਕ ਸੁਣਦੇ ਵੀ ਆ, ਪਰ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਤੁਹਾਨੂੰ ਵੇਖ ਕੇ ਇਹ ਵੀ ਕਹੂਗੀ ਕਿ ਠੀਕ ਹੈ, ਜੇ ਜੇ ਮੈਂ ਅੰਮ੍ਰਿਤ ਛਕ ਕੇ ਮੈਂ ਨਾਲ ਕਥਾ ਵੀ ਕਰਦਾ ਰਹੂੰਗਾ, ਨਾਲ ਮੈਂ ਗਾਣੇ ਵੀ ਗਾਉਂਦਾ ਰਹੂੰਗਾ। ਇਹਨੂੰ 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 ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਇੱਕ ਚੀਜ਼ ਨੂੰ ਸ਼ੁਰੂ ਹੁੰਦੀ ਆ ਉਹ ਜਾਂਦਿਆਂ ਜਾਂਦਿਆਂ ਕੁਝ ਹੋਰ ਬਣ ਜਾਂਦੀ ਹੈ?
ਨਹੀਂ ਦੇਖੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਹੁਣ ਉਹ ਜਿਹੜਾ ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਸੁਣਿਆ ਤੁਸੀਂ, ਹਨਾ? ਕੀ ਹੈ ਇਹ? ਇਹ ਵੀ ਤਾਂ ਗੀਤ ਹੀ ਆ ਨਾ। ਹੁਣ ਤੁਸੀਂ ਉਹ ਸੁਣਿਆ ਜਿਹੜਾ ਆਪਣਾ ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਇਹ ਵੀ ਗੀਤ ਹੀ ਆ ਨਾ। ਤੇ ਉਹ ਬੱਚਿਆਂ ਵਾਲੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਸਾਹਿਬਜ਼ਾਦਿਆਂ ਦੇ ਸਾਹਿਬਜ਼ਾਦਿਆਂ ਦੇ ਜ਼ਿਕਰ ਹੋ ਰਿਹਾ ਨਾ। ਹੁਣ ਤੁਸੀਂ ਅੱਜ ਤੋਂ ਪਹਿਲਾਂ ਸੁਣਿਆ ਹੋਣਾ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਗੀਤ ਹੀ ਆ ਨਾ ਇਹ। ਸਾਰੇ ਗੀਤ ਹੀ ਨੇ, ਪਰ ਤੁਸੀਂ ਇਹਨਾਂ 'ਚ ਇੱਕ ਪਰਸੈਂਟ ਵੀ ਇਹ ਨਹੀਂ ਕੱਢ ਸਕਦੇ ਵੀ ਗੁਰੂ ਸਾਹਿਬ ਦੀ ਵਡਿਆਈ ਤੋਂ ਬਿਨਾਂ ਗਾਏ ਗਏ ਨੇ। ਜਿਹੜੇ ਗੀਤ ਗੁਰੂ ਸਾਹਿਬ ਦੀ ਵਡਿਆਈ ਤੋਂ ਬਿਨਾਂ ਗਾਏ ਆ, ਜਿਹੜੇ ਗੀਤਾਂ ਵਿੱਚ ਗੁਰੂ ਸਾਹਿਬ ਜੀ ਦੀ ਗੱਲ ਨਹੀਂ ਹੈਗੀ, ਉਹ ਗੀਤ ਅੱਜ ਵੀ ਗਲਤ ਨੇ, ਕੱਲ੍ਹ ਵੀ ਗਲਤ ਨੇ। ਪਰ ਆਪਾਂ ਜਦੋਂ ਗਾਉਣਾ ਹੀ ਨਹੀਂ ਹੈਗਾ, ਆਪਾਂ ਗਾਉਣਾ ਹੀ ਗੁਰੂ ਸਾਹਿਬ ਜੀ ਦੀ ਸੋਭਾ ਨੂੰ ਆ। ਉਹ ਸਾਡੇ ਸ਼ਬਦ ਨੇ ਨਾ। ਹੁਣ ਜਿਹੜਾ ਕਥਾਵਾਚਕ ਸਿੰਘ ਆ, ਕਥਾ ਕਾਹਦੀ ਕਰਦਾ? ਉਹ ਗੁਰਬਾਣੀ ਦੀ ਕਰਦਾ ਨਾ। ਗੁਰਬਾਣੀ ਗੁਰਬਾਣੀ ਦੀ ਪੰਕਤੀ ਪੜ੍ਹ ਕੇ ਫਿਰ ਉਹਦੇ ਅਰਥ ਸੁਣਾਉਂਦਾ ਨਾ। ਤੇ ਫਿਰ ਤਾਂ ਤੁਸੀਂ ਅਰਥਾਂ ਨੂੰ ਵੀ ਕੱਚੀ ਬਾਣੀ ਕਹੋਗੇ, ਫਿਰ ਤਾਂ ਤੁਸੀਂ ਅਰਥਾਂ ਨੂੰ ਵੀ ਕਹੋਗੇ ਵੀ ਨਹੀਂ ਜੀ ਬਾਣੀ ਤਾਂ ਜਿੱਦਾਂ ਹੈਗੀ ਉਦਾਂ ਹੀ ਪੜ੍ਹੋ, ਵੀ ਇਹਨੂੰ ਬੋਲਣਾ ਨਹੀਂ ਚਾਹੀਦਾ। ਅਸਲ ਵਿੱਚ ਤੁਸੀਂ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਵਾਹਿ ਵਾਹਿਗੁਰੂ ਨੇ ਆਵਾਜ਼ ਦਿੱਤੀ ਆ, ਮੈਨੂੰ ਗੁਰੂ ਸਾਹਿਬ ਜੀ ਨੇ ਗਲਾ ਦਿੱਤਾ, ਮੈਂ ਗੁਰੂ ਸਾਹਿਬ ਜੀ ਦੀ ਸੋਭਾ ਕਰ ਰਿਹਾ ਉਹਦੇ ਵਿੱਚ, ਹਨਾ? ਸੋ ਮੇਰੇ ਭਾਣੇ ਮੈਂ ਤਾਂ ਕਹਿਣਾ ਵੀ ਸਾਰਾ ਪੰਥ ਕੀ, ਸਾਰੇ ਕਲਾਕਾਰ ਕੀ, ਸਾਰੇ ਪੰਥ ਦੇ ਗੀਤ ਗਾਉਣ, ਚੰਗੀਆਂ ਸੇਧਾਂ ਦੇਣ, ਇਸੇ ਕਰਕੇ ਤਾਂ ਐਡੇ ਸੋਹਣੇ ਗੀਤ ਲੈ ਕੇ ਆ ਰਹੇ ਆ। ਇਹ ਹੈ ਜੀ।
ਤੁਹਾਡੀ ਤੁਹਾਡੀ ਸਮਝ ਦੇ ਮੁਤਾਬਕ ਕਿ ਸਾਜ਼ਿਸ਼ਾਂ ਜਦੋਂ ਬੰਦਾ ਕੋਈ ਇਦਾਂ ਦਾ ਹੁੰਦਾ ਨਾ ਕਿ ਠੀਕ ਹੈ, ਮੈਂ ਵੀ ਮੈਂ ਸ਼ਾਇਦ ਉਸੇ ਉਸੇ ਇੱਕ ਔਰੇ ਦੇ ਵਿੱਚੋਂ ਸਵਾਲ ਕਰ ਰਿਹਾ ਹੋਊਂਗਾ ਕਿ ਪੰਥ ਨੂੰ ਖਤਰਾ ਆਪਾਂ ਕਹਿ ਦਿੰਨੇ ਆ, ਬਹੁਤ ਸਾਰੀਆਂ ਚੀਜ਼ਾਂ ਤੋਂ ਖਤਰਾ ਅੱਜ ਵੀ ਹੈ। ਜਿਹੜਾ ਕੋਈ ਤੁਹਾਡੇ ਵਰਗਾ, ਮੇਰੇ ਵਰਗਾ ਜਾਂ ਕੋਈ ਹੋਰ ਵੀ ਤੀਜਾ ਸਾਡਾ ਕੋਈ ਕੋਈ ਨੌਜਵਾਨ ਉੱਠਦਾ ਹੈ, ਆਪਣੇ ਪੰਥ ਦੀ ਗੱਲ ਕਰਦਾ ਹੈ, ਆਪਣੀ ਆਪਣੀ ਕੌਮ ਦੀ ਗੱਲ ਕਰਦਾ, ਉਹ ਟਾਰਗੇਟ ਹੋ ਜਾਂਦਾ। ਟਾਰਗੇਟ ਹੋ ਕੇ ਮੈਨੀਪੂਲੇਟ ਹੁੰਦੀਆਂ ਨੇ ਚੀਜ਼ਾਂ, ਉਹਨੂੰ ਕਿਤੇ ਨਾ ਕਿਤੇ ਗਾਇਬ ਕਰ ਦਿੱਤਾ ਜਾਂਦਾ, ਆਵਾਜ਼ ਦਬਾ ਦਿੱਤੀ ਜਾਂਦੀ ਹੈ, ਜਾਂ ਬਹੁਤ ਵਾਰੀ ਤਾਂ ਇਹ ਵੀ ਹੋਇਆ ਕਿ ਬੰਦੇ ਹੀ ਗਾਇਬ ਹੋ ਜਾਂਦੇ ਨੇ, ਕਿਸੇ ਵੀ ਤਰੀਕੇ ਹੋ ਜਾਂਦੇ ਆ। ਇਹ ਇਹ ਕਿੱਥੇ ਕਮੀ ਲੱਗਦੀ ਹੈ ਤੁਹਾਨੂੰ? ਮੈਂ ਮੈਂ ਐਜ਼ ਅ ਸਿੱਖ ਤੁਹਾਨੂੰ ਤੇ ਇੱਕ ਇੱਕ ਪ੍ਰਚਾਰਕ ਦੇ ਤੌਰ ਤੇ ਤੁਹਾਨੂੰ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਮੀ ਕਿੱਥੇ ਆ?
ਕਮੀ ਸਾਡੀ ਸਾਡੀ
ਕਿਉਂ ਨਹੀਂ ਬਹੁਤ ਸਾਰੇ ਨੌਜਵਾਨ ਆਵਾਜ਼ ਇਸ ਕਰਕੇ ਨਹੀਂ ਚੁੱਕ ਸਕਦੇ, ਜਿਹੜੇ ਸਮਝਦੇ ਜ਼ਰੂਰ ਹੈ ਕਿ ਪਿੱਛੇ ਵਾਪਰ ਕੀ ਰਿਹਾ, ਪਰ ਉਹ ਇਸ ਗੱਲੋਂ ਹੀ ਨਹੀਂ, ਨਹੀਂ ਆਪਾਂ ਕਾਹਨੂੰ ਕਿਸੇ ਦੀ ਨਿਗਾਹ 'ਚ ਆਉਣਾ।
ਕਮੀ ਤੁਹਾਨੂੰ ਦੱਸਦਾ, ਸੁਣ ਲਓ। ਸਾਡੀ ਸਿੱਖਾਂ ਦੀ ਆਬਾਦੀ ਕਿੰਨੀ ਆ? ਢਾਈ ਕਰੋੜ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਦੀ ਢਾਈ ਕਰੋੜ ਆ। ਗੈਰ ਸਿੱਖ ਕਿੰਨੇ ਨੇ ਜਿਹੜੇ ਸਿੱਖ ਧਰਮ ਸਿੱਖ ਧਰਮ 'ਚ ਨੇ? ਭਾਈ ਜਗਤਾਰ ਸਿੰਘ ਹਵਾਰਾ ਕੋਈ ਮੁਸਲਮਾਨ ਤਾਂ ਨਹੀਂ ਸੀ? ਸਾਡੇ ਵਿੱਚੋਂ ਹੀ ਆ ਨਾ। ਸਰਕਾਰੀ ਦਰਬਾਰੇ ਸਾਡੀ ਕਿੱਡੀ ਪਹੁੰਚ ਆ। ਇੱਕ ਇੱਕ ਸੰਪਰਦਾ ਪੰਜਾਬ ਸਰਕਾਰ ਜਿੰਨਾ ਮਾਇਨਾ ਰੱਖਦੀ ਆ, ਪਾਵਰ ਰੱਖਦੀ ਆ, ਠੀਕ ਆ। ਤੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਸ਼ਰਮ ਦੀ ਗੱਲ ਆ। ਬੱਤੀ ਬੱਤੀ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ, ਬੱਤੀ ਬੱਤੀ ਸਾਲ ਨਹੀਂ ਕਰਾ ਸਕੇ।
ਹੂੰ ਅਸੀਂ ਉਹਨਾਂ ਨੂੰ ਰਿਹਾ ਨਹੀਂ ਕਰਵਾ ਸਕੇ। ਬਿਲਕੁਲ।
ਔਰ ਤੁਹਾਨੂੰ ਇੱਕ ਹੋਰ ਦੱਸਾਂ ਗੱਲ, ਇਹ ਵੀ ਨਹੀਂ ਹੈਗਾ ਵੀ ਤੁਸੀਂ ਕਰਾ ਨਹੀਂ ਸਕਦੇ।
ਹੂੰ
ਤੁਸੀਂ ਪੰਜਾਹ ਲੱਖ ਬੰਦਾ ਬੈਠੋ ਸੜਕਾਂ ਤੇ, ਬਾਕੀ ਵੀ ਤਾਂ ਸਾਰੇ ਬੈਠੇ ਹੀ ਨੇ। ਪੰਜਾਹ ਲੱਖ ਬੰਦਾ, ਸੌ ਕਰੋੜ ਬੰਦਾ ਕਿਤੇ ਬੈਠੋ, ਉਹਨਾਂ ਦੀ ਨਾਸੀ ਧੂੰ ਲਿਆਓ, ਕਿਵੇਂ ਨਹੀਂ ਛੱਡਣਗੇ? ਅਸਲ ਵਿੱਚ ਕੀ ਆ ਵੀ ਉਹ ਉਹ ਉੱਥੇ ਜੇਲ੍ਹਾਂ ਕੱਟ ਰਹੇ ਨੇ, ਬੰਦੀ ਸਿੰਘ ਨੇ। ਸਾਡੀ ਕੌਮ ਜਿਹੜੀ ਹੈ, ਜਿਹੜਾ ਤੁਸੀਂ ਸਵਾਲ ਕਰਿਆ ਵੀ ਜਦੋਂ ਕੋਈ ਇੱਧਰ ਨੂੰ ਆਉਂਦਾ ਉਹਨੂੰ ਟਾਰਗੇਟ ਕੀਤਾ ਜਾਂਦਾ, ਸਾਡੀ ਕੌਮ ਜਿਹੜੀ ਲੀਡਰਲੈਸ ਕੌਮ ਆ। ਸਾਡੇ ਕੋਲ ਲੀਡਰ ਹੈ ਨਹੀਂ ਕੋਈ ਚੱਜ ਦਾ। ਸਾਡੇ ਕੋਲ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਵਰਗਾ ਲੀਡਰ ਹੈ ਨਹੀਂ, ਜਿਹੜਾ ਕਹਿੰਦਾ ਸੀ ਵੀ ਮਾਰ ਕੇ ਤੇ ਮੇਰੇ ਕੋਲ ਆ ਜਿਓ, ਪੰਥ ਦੋਖੀ ਨੂੰ ਸੌਦਾ ਲਾ ਕੇ ਮੇਰੇ ਕੋਲ ਆ ਜਾ, ਮੈਂ ਸਾਂਭੂਗਾ। ਹੈ ਕੋਈ ਇੱਕ ਵੀ ਬੰਦਾ? ਤੁਸੀਂ ਦੱਸੋ। ਅੰਮ੍ਰਿਤਪਾਲ ਨੇ ਇੰਨਾ ਇੰਨਾ ਪ੍ਰਚਾਰ ਕਰਿਆ, ਇੰਨਾ ਅੰਮ੍ਰਿਤ ਛਕਾਇਆ, ਇੰਨੇ ਸਿੰਘ ਸਜਾਏ ਉਹਨੇ, ਕਿਹੜਾ ਬੰਦਾ ਗਿਆ ਉਹਦੇ ਪਿੱਛੇ? ਉਹ ਉਹ ਤੁਸੀਂ ਪੰਜਾਬ ਦੀ ਧਰਤੀ ਤੇ ਅੰਮ੍ਰਿਤ ਸੰਚਾਰ ਕਰਨ ਦੀ ਸਜ਼ਾ ਕੀ ਦਿੱਤੀ ਗਈ? ਉਹਨੂੰ ਡਿਬਰੂਗੜ੍ਹ ਪਹੁੰਚਾਤਾ ਜਾ ਕੇ। ਹੋਵੇ ਕੋਈ ਲੀਡਰ ਅੱਜ ਮੁੱਲ ਪਾਵੇ ਨਾ ਬੋਲੇ ਹੋਏ ਦਾ। ਅਸਲ ਵਿੱਚ ਸਾਡੀ ਕੌਮ ਜਿਹੜੀ ਹੈ ਲੀਡਰਲੈਸ ਕੌਮ ਆ, ਹਨਾ।
ਗੱਲਾਂ ਤੇ ਇਹੋ ਨੇ ਨਾ, ਇਹੋ ਹੀ ਮਸਲਾ, ਇੱਥੋਂ ਹੀ ਡਰਦਾ ਅਗਲਾ।
ਹੁਣ ਹੁਣ ਤੁਸੀਂ ਹਰ ਮੈਂ ਹਰ ਤੁਹਾਨੂੰ ਦੱਸਦਾ, ਹਰ ਇੱਕ ਬੰਦਾ ਕਹਿੰਦਾ ਵੀ ਇੱਕ ਝੰਡੇ ਥੱਲੇ ਇਕੱਠੇ ਹੋਈਏ, ਸਾਰੇ ਕਹਿੰਦੇ ਆ ਨਾ।
ਹਾਂ, ਬਿਲਕੁਲ।
ਪਰ ਜਿਹੜਾ ਇਹ ਗੱਲ ਕਹਿੰਦਾ ਉਹ ਕਹਿੰਦਾ ਝੰਡਾ ਮੇਰਾ ਹੋਵੇ, ਮੇਰੇ ਝੰਡੇ, ਮੈਂ ਅਹੁਦਿਆਂ ਦੀ ਭੁੱਖ ਆ ਸਾਡੇ 'ਚ।
ਹੂੰ ਬਹੁਤ ਵਾਰ ਇਹ ਸੁਣਿਆ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਉਹ ਸਾਡਾ ਮਾਣ ਹੈ, ਸਾਡਾ ਸਨਮਾਨ ਹੈ, ਅਸੀਂ ਉਹਦੇ ਸਾਹਮਣੇ ਸਿਰ ਝੁਕਾਉਂਦੇ ਹਾਂ, ਪਰ ਜੋ ਹੁਕਮ ਅਕਾਲ ਤਖਤ ਸਾਹਿਬ ਤੋਂ ਹੋ ਜਾਂਦਾ ਉਹ ਨਹੀਂ ਮੰਨਣਾ।
ਹਾਂ ਹਾਂ ਆਹ ਅਕਾਲ ਤਖਤ ਸਾਹਿਬ ਦੇ ਅਸਲ
ਮੰਨਣਾ ਮੰਨਣਾ ਅਕਾਲ ਤਖਤ ਸਾਹਿਬ ਨੂੰ ਹੈਗਾ, ਪਰ ਹੁਕਮ ਨਹੀਂ ਮੰਨਣੇ।
ਅਸਲ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਅਕਾਲ ਤਖਤ ਸਾਹਿਬ ਨੂੰ ਵੀ ਸਿਆਸਤ ਦੀ ਭੇਟ ਚਾੜਿਆ ਹੋਇਆ ਨਾ।
ਹੂੰ
ਅਕਾਲ ਤਖਤ ਸਾਹਿਬ ਉਹੀ ਆ, ਸੰਗਤ ਦੀ ਸ਼ਰਧਾ ਉਹੀ ਆ, ਭਾਵਨਾ ਉਹੀ ਆ।
ਸ਼ਰਧਾ ਉਹੀ ਹੈ, ਬਿਲਕੁਲ।
ਮਤਲਬ ਦੁਨੀਆ ਵਿੱਚ ਕੀ ਪੂਰੇ ਬ੍ਰਹਿਮੰਡ 'ਚ ਜਿੱਥੇ ਜਿੱਥੇ ਵੀ ਸਿੱਖ ਵਸਦਾ, ਹਾਂ, ਉਹਨਾਂ ਦੀ ਸ਼ਰਧਾ ਭਾਵਨਾ ਉਹੀ ਆ।
ਅੱਜ ਵਾਪਰਦਾ ਵੀ ਉਹੀ ਹੈ। ਹਾਂ,
ਪਰ ਜਿਹੜੇ ਉੱਥੇ ਬੰਦੇ ਨੇ ਉਹਨਾਂ ਦੀ ਕੁਝ ਗਲਤੀਆਂ ਕਰਕੇ ਤੇ ਨਹੀਂ ਸ਼ਰਧਾ ਬਣ ਰਹੀ ਉਹਨਾਂ ਦੀ, ਉਹਨਾਂ ਤੇ ਨਹੀਂ ਅਗਲੇ ਮੰਨਦੇ, ਉਹ ਕਹਿੰਦੇ ਨਹੀਂ ਮੰਨਣਾ ਜੀ ਅਸੀਂ।
ਠੀਕ ਆ ਨਾ? ਕਿਉਂਕਿ ਜਿਹੜੇ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਅੱਜ ਦੇ ਸਮੇਂ 'ਚ ਕਿੱਥੋਂ ਲੱਭਾਂਗੇ ਅਸੀਂ, ਠੀਕ ਆ ਨਾ? ਅਕਾਲੀ ਫੂਲਾ ਸਿੰਘ ਵਰਗੀਆਂ ਜਿਹੜੀਆਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਦੇ ਕੋਰੜੇ ਲਾਤੇ, ਕਿਸੇ ਸਮੇਂ ਮਹਾਰਾਜਾ ਸੀਗਾ, ਜਿਹੜੀਆਂ ਪਿਰਤਾਂ ਉਹਨਾਂ ਨੇ ਪਾਤੀਆਂ, ਕਿੱਥੋਂ ਉਹਨਾਂ ਦੇ ਕਿਰਦਾਰ ਲੱਭ ਲਾਂਗੇ ਅੱਜ ਅਸੀਂ?
ਹੂੰ ਤੁਹਾਨੂੰ ਕੀ ਲੱਗਦਾ, ਜਿਵੇਂ ਜਿਵੇਂ ਪਿੱਛੇ ਜੇ ਜ਼ਿਕਰ ਵੀ ਹੋਇਆ ਕਿ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਨ ਜਾ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਸਾਡੀ ਬਹੁਤ ਵੱਡੀ ਸੰਸਥਾ ਸੀਗੀ।
ਸੋ ਹਾਂਜੀ, ਹਾਂਜੀ,
ਬੇਸ਼ੱਕ ਅੱਜ ਅੱਜ ਉਹ ਉਹਨਾਂ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਮਾੜਾ ਹਾਲ ਨਹੀਂ ਹੈ, ਉਹਨਾਂ ਉਹਨੂੰ ਚਲਾਉਣ ਵਾਲੇ ਕੁਝ ਕੋਈ ਲੀਡਰਾਂ ਦਾ ਮਾੜਾ ਹਾਲ ਹੈ।
ਹਾਂ, ਹੂੰ,
ਇਹਦੇ 'ਚ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਕਿਸੇ ਕਿਸੇ ਨਵੀਂ ਧਿਰ ਨੂੰ ਜਿਹੜਾ ਉਹ ਆਉਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਜਾਂ?
ਹਾਂ। ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਇੱਕ ਦੱਸਦਾ, ਜਿੱਦਣ ਅਕਾਲੀ ਦਲ ਬਿਲਕੁਲ ਹੀ ਖਤਮ ਹੋ ਗਿਆ, ਹੁਣ ਪੰਜ ਪਰਸੈਂਟ ਵੀ ਨਹੀਂ ਰਹੇ ਅਕਾਲੀ, ਜਿੱਦਣ ਜਮੇ ਖਤਮ ਹੋ ਗਿਆ ਸਾਡੀ ਕੌਮ ਦਾ, ਮੈਂ ਪੰਜਾਬ 'ਚ ਵੱਸਦੇ, ਮੈਨੂੰ ਤੁਸੀਂ ਅਕਾਲੀ ਦਲ ਨਾਲ ਅਕਾਲੀ ਦਲ ਨਾਲ ਨਾ ਜੋੜਿਓ, ਮੈਨੂੰ ਕਿਸੇ ਪਾਰਟੀ ਨਾਲ ਨਾ ਜੋੜਿਓ, ਪਰ ਸਾਡਾ ਸਾਡੀ ਬਹੁਤ ਵੱਡੀ ਦੁਖਾਂਤ ਆ ਅਕਾਲੀ ਦਲ ਦੀ ਜਮਾਤ ਟੁੱਟਣੀ।
ਬਿਲਕੁਲ। ਹੂੰ
ਮਤਲਬ ਅਕਾਲੀ ਦਲ ਦਾ ਟੁੱਟਣਾ, ਬੰਦੇ ਖੇਰੂ ਖੇਰੂ ਹੋ ਜਾਣੇ, ਬਹੁਤ ਵੱਡੀਆਂ ਸਾਜ਼ਿਸ਼ਾਂ ਉਹਨਾਂ ਨਾਲ ਵੀ ਚੱਲ ਰਹੀਆਂ ਨੇ। ਅਕਾਲੀ ਦਲ 'ਚ ਚੰਗੇ ਬੰਦੇ ਲਿਆ ਕੇ ਤੇ ਲੋਕਾਂ ਦੇ ਸਾਹਮਣੇ ਚਿਹਰੇ ਕਰੋ ਤੇ ਪ੍ਰੋਪਰ ਤਰੀਕੇ ਨਾਲ ਨਵਾਂ ਬਣਾਉਣ ਦੀ ਕੀ ਲੋੜ ਆ, ਉਹਨੂੰ ਤੁਸੀਂ ਸਹੀ ਤਰੀਕੇ ਨਾਲ ਉਹ ਕਰ ਲਓ, ਠੀਕ ਨਹੀਂ?
ਹੂੰ ਪਰ ਇੱਥੇ ਤਾਂ ਵੀਹ ਪੱਚੀ ਬਣੇ ਬੈਠੇ ਆ।
ਹਾਂ, ਉਹ ਗੱਲ ਤਾਂ ਦੁਖਾਂਤ ਹੈ ਇਸ ਗੱਲ ਦਾ ਨਾ, ਬਸ ਗੱਲ ਇਹ ਆ, ਹੋਰ ਨਹੀਂ।
ਹਾਂ, ਝੰਡਾ ਮੇਰਾ ਹੋਵੇ। ਹਾਂ
ਪਰ ਇਹ ਆ ਵੀ ਅਕਾਲੀ ਦਲ ਬਾਰੇ ਜਦੋਂ ਸੁਣੀਦਾ, ਕਿੱਥੇ ਸਾਡੀ ਮੇਨ ਤਾਂ ਸਾਡੀ ਉਹ ਖਾਲਸੇ ਦੀ ਅਕਾਲੀਆਂ ਦੀ ਤਾਂ ਜਥੇਬੰਦੀ ਸੀਗੀ ਉਹ, ਤੇ ਉਹਨੂੰ ਮਤਲਬ ਇਸ ਤਰੀਕੇ ਨਾਲ ਤੋੜਿਆ ਗਿਆ। ਕੌਣ ਗੱਲ ਕਰੂਗਾ, ਕੌਣ ਸਾਡੀ ਸਰਕਾਰ ਦੇ ਦਰਬਾਰੇ 'ਚ, ਕਿੱਥੇ ਜਾ ਕੇ ਗੱਲ ਕਿੱਦਾਂ ਹੋਊਗੀ, ਤੁਸੀਂ ਦੱਸੋ।
ਹੂੰ
ਸੋ ਉਹਨਾਂ ਬੰਦਿਆਂ ਨੇ ਗਲਤੀਆਂ ਕਰੀਆਂ ਨੇ, ਅੱਜ ਖਮਿਆਜੇ ਭੁਗਤ ਰਹੇ ਨੇ। ਤੇ ਅਕਾਲੀ ਦਲ ਵਿੱਚ ਸੂਝਵਾਨ ਬੰਦੇ ਵੀ ਹੋਣਗੇ, ਉਹਨਾਂ ਨੂੰ ਪਿੱਛੇ ਕਰਕੇ ਚੰਗੇ ਬੰਦਿਆਂ ਨੂੰ ਲੈ ਕੇ ਆਉਣਾ ਚਾਹੀਦਾ।
ਹੂੰ ਹੂੰ
ਸਾਡੇ ਸਿੱਖਾਂ ਕੋਲ ਸਾਡੀ ਕੋਈ ਜਮਾਤ ਤਾਂ ਹੋਵੇ, ਸਾਡੇ ਸਿੱਖਾਂ ਕੋਲ ਸਾਡੀ ਕੋਈ ਸਾਰ ਲੈਣ ਵਾਲਾ ਹੋਵੇ ਤਾਂ ਸਹੀ।
ਹੂੰ ਹੂੰ
ਤੁਸੀਂ ਤੁਸੀਂ ਕਹੋ ਜਾ ਕੇ ਕਿਸੇ ਬੰਦੇ ਨੂੰ ਵੀ ਸਾਨੂੰ ਫਲਾਣੇ ਬੰਦੇ ਤੰਗ ਕਰਦੇ ਆ, ਉਹ ਕਹਿੰਦੇ ਕੋਈ ਨਹੀਂ ਜੁੱਤੀਆਂ ਮਾਰੋ ਫੜ ਕੇ, ਉਹਨਾਂ ਨੂੰ ਕਹੋ ਜੁੱਤੀਆਂ ਮਾਰੋ ਫੜ ਕੇ, ਇਹੀ ਹੈ ਬਸ, ਲੀਡਰਲੈਸ ਕੌਮ ਆ ਸਾਡੀ।
ਹੂੰ ਕੋਈ ਰਾਸ਼ਟਰੀ ਸੰਤ ਹੁੰਦਾ, ਅਹੁਦਾ ਹੁੰਦਾ ਇਹ?
ਮੈਨੂੰ ਨਹੀਂ ਪਤਾ ਜੀ ਇਸ ਬਾਰੇ, ਨਾ ਮੈਂ ਕਦੇ ਨਾ ਮੈਂ ਬਣਿਆ ਨਾ ਮੈਨੂੰ ਪਤਾ, ਜਿੱਧਰ ਨੂੰ ਤੁਹਾਡਾ ਇਸ਼ਾਰਾ, ਮੈਨੂੰ ਪਤਾ ਨਹੀਂ ਜੀ ਇਸ ਬਾਰੇ।
ਹੂੰ ਅੱਛਾ, ਅੱਜ ਤੁਸੀਂ ਮੀਡੀਆ ਦੇ ਸਾਹਮਣੇ ਵੀ ਆਏ, ਤੁਹਾਡਾ ਤੁਹਾਡਾ ਇੱਕ ਨਵਾਂ ਜਿਹੜਾ ਗੀਤ ਆ ਰਿਹਾ, ਉਹ ਉਹ ਗੀਤ ਦੇ ਕੀ ਮਾਇਨੇ ਨੇ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਦੀ ਉਹਦੇ?
ਹਾਂਜੀ ਜੀ, ਹਾਂਜੀ। ਅਸਲ ਵਿੱਚ ਇਹ ਆ ਵੀ ਹਰ ਇੱਕ ਬੰਦਾ ਅੱਜ ਦੇ ਸਮੇਂ 'ਚ ਮਤਲਬ ਕੱਢ ਰਿਹਾ ਨਾ, ਠੀਕ ਨਹੀਂ?
ਹੂੰ
ਕੋਈ ਵੀ ਬੰਦਾ ਕਿਸੇ ਕਿਸੇ ਹਰ ਤਰ੍ਹਾਂ ਪਿਆਰ ਦੇ ਚੱਕਰ 'ਚ ਲੋਕੀ ਵਪਾਰ ਵੱਧ ਗਿਆ ਤੇ ਪਿਆਰ ਘਟ ਗਿਆ ਅੱਜ ਦੇ ਸਮੇਂ 'ਚ, ਇਹ ਹਾਲਾਤ ਨੇ ਸਾਡੇ, ਹਨਾ। ਸੋ ਆਪਣੇ ਗੀਤਾਂ ਰਾਹੀਂ ਹੁਣ ਤੁਸੀਂ ਦੇਖੋ, ਮੈਂ ਕਿਸੇ ਬੰਦੇ ਨੂੰ ਬਾਰਾਂ ਤੇਰਾਂ ਲੱਖ ਰੁਪਏ ਦਿੱਤਾ ਸੀਗਾ, ਠੀਕ ਆ, ਤੇ ਉਹ ਕਹਿੰਦਾ ਮੈਂ ਬਾਹਰ ਵਾਸਤੇ ਬਾਬਾ ਜੀ ਸ਼ੋਅ ਕਰਨਾ ਹੈ, ਹੈ ਮੇਰਾ ਯਕੀਨ ਵਾਲਾ ਸੀਗਾ। ਜਦ ਮੈਂ ਪੰਦਰਾਂ ਦਿਨਾਂ ਬਾਅਦ ਉਹਨੂੰ ਪੈਸੇ ਮੰਗੇ ਤਾਂ ਮੁੱਕਰ ਗਿਆ, ਠੀਕ ਆ। ਜਦੋਂ ਮੁੱਕਰਿਆ ਮੈਂ ਕਿਹਾ ਯਾਰ ਐਡਾ ਵੱਡਾ ਧੋਖਾ ਕਰ ਗਿਆ ਬੰਦਾ, ਚੱਲ ਉਹ ਤੋਂ ਬਾਅਦ ਬਸ ਤੇ ਮਤਲਬ ਨਹੀਂ, ਕਹਿਣ ਦਾ ਭਾਵ ਆ ਵੀ ਉਹ ਮੁੱਕਰ ਹੀ ਗਿਆ।
ਹੂੰ ਮਤਲਬ ਨਾਲ ਬਾਬਾ ਗੁਲਾਬ ਸਿੰਘ ਨਾਲ ਯਾਰੀ ਸੀ।
ਤੂੰ ਇਹ ਕਹਦੇ ਛੇ ਮਹੀਨੇ ਬਾਅਦ ਮੋੜ ਦਾਂਗੇ, ਸਮਾਂ ਪੰਦਰਾਂ ਦਿਨਾਂ ਦਾ ਸੀਗਾ।
ਹੂੰ
ਤੇ ਫਿਰ ਹੋਰ ਤੁਸੀਂ ਕਈ ਥਾਵਾਂ ਤੇ ਦੀਵਾਨ ਲਾਉਣ ਗਏ ਆ, ਇੱਕ ਥਾਂ ਤੇ ਦੀਵਾਨ ਲਾਉਣ ਗਏ ਆ ਤੇ ਉੱਥੇ ਪੰਦਰਾਂ ਕੁ ਮਿੰਟ ਮੈਂ ਪਹਿਲਾਂ ਸਮਾਪਤੀ ਕਰਤੀ, ਉਹ ਬੰਦੇ ਗਾਲੀ ਬਹੁਤ ਜ਼ਿਆਦਾ ਪੈ ਗਏ, ਕਹਿੰਦੇ ਇਹ ਕਿਉਂ ਕਰਿਆ, ਇੱਦਾਂ ਕਿਉਂ ਕਰਿਆ। ਹਾਲੇ ਕਿ ਪਹਿਲਾਂ ਤੁਸੀਂ ਸਤਿਕਾਰ ਨਾਲ ਮੇਰਾ ਕੀਰਤਨ ਸੁਣ ਰਹੇ ਹੋ, ਬਾਅਦ ਵਿੱਚ ਤੁਸੀਂ ਗਾਲੀ ਗਲੋਚ ਤੇ ਉਤਰੇ ਆਏ ਹਨਾ।
ਹੂੰ।
ਤੇ ਮੈਂ ਕਿਹਾ ਵੀ ਯਾਰ ਹੋ ਜਾਂਦਾ ਬਹੁਤ, ਮੰਨ ਲਓ ਦਸ ਮਿੰਟ ਘੱਟ ਲੱਗ ਜਾਣ ਜਾਂ ਅਗਲੇ ਪੈਸੇ ਕੱਟਾਂਗੇ, ਐਂ ਕਰਾਂਗੇ, ਐਂ ਕਰਾਂਗੇ, ਬਹੁਤ ਕੁਝ ਹੁੰਦਾ ਹਨਾ।
ਅੱਛਾ, ਇਦਾਂ ਵੀ ਹੁੰਦਾ।
ਕੁਛ ਗੱਲਾਂ ਉਹ ਹੁੰਦੀਆਂ ਨੇ ਜਿਹੜੀਆਂ ਆਪਾਂ ਸੰਗਤ ਨੂੰ ਦੱਸ ਨਹੀਂ ਸਕਦੇ। ਮੇਰਾ ਸੁਭਾਅ ਅਕਸਰ ਇਹ ਹੁੰਦਾ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਗੁਰੂ ਸਾਹਿਬ ਜੀ ਦੀ ਗੱਲ ਹੋਵੇ, ਦੂਜੀ ਤੀਜੀ ਨਹੀਂ ਹਨਾ
ਪਰ ਇਹ ਸਵਾਲ ਵੀ ਨਾਲ ਉੱਠਦਾ ਹੋਊਗਾ ਮੇਰੇ, ਤੁਸੀਂ ਕਰ ਰਹੇ ਹੋ ਗੱਲ, ਸਵਾਲ ਵੀ ਉੱਠਦਾ ਹੋਊਗਾ ਕਿ ਠੀਕ ਹੈ ਪ੍ਰਚਾਰ ਜ਼ਰੂਰੀ ਹੈ, ਗੱਲ ਗੁਰੂ ਦੀ ਪਹੁੰਚੇ ਇਹ ਜ਼ਰੂਰੀ ਹੈ, ਤੇ ਨਾਲ ਲੱਖਾਂ ਰੁਪਏ ਵੀ ਜਿਹੜੇ ਪ੍ਰਚਾਰਕ ਆ ਉਹ ਲੈ ਜਾਂਦੇ ਆ।
ਜੀ। ਹਾਂ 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 ਬਿਲਕੁਲ ਜੀ,
ਕਹਿੰਦੇ ਆ ਕਹਿੰਦੇ ਨੇ ਕਿ ਸੁਣਨ ਵਾਲੇ ਥੱਲੇ ਬੈਠੇ ਹੁੰਦੇ ਆ ਤੇ ਪ੍ਰਚਾਰਕਾਂ ਕੋਲੇ ਬਹੁਤ ਵੱਡੀਆਂ ਗੱਡੀਆਂ ਹੁੰਦੀਆਂ।
ਹਾਂਜੀ।
ਇਸ ਇਸ ਸਵਾਲ ਦਾ ਜਵਾਬ ਕੀ ਹੈ ਤੁਹਾਡੇ ਕੋਲ?
ਜੇ ਦਸਵੇਂ ਪਾਤਸ਼ਾਹ ਅੱਜ ਦੇ ਸਮੇਂ 'ਚ ਹੁੰਦੇ ਨਾ, ਸੁਣ ਲਓ ਸੁਣ ਲਓ ਜੇ ਸੁਣੋ ਮੇਰੀ ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਜੇ ਦਸਵੇਂ ਪਾਤਸ਼ਾਹ ਅੱਜ ਦੇ ਸਮੇਂ 'ਚ ਹੁੰਦੇ ਨਾ, ਤੁਹਾਨੂੰ ਕੀ ਲੱਗਦਾ ਵੀ ਗੁਰੂ ਸਾਹਿਬ ਘੋੜੇ ਰੱਖਦੇ?
ਇਸੇ ਕਰਕੇ ਤੁਹਾਡੇ ਨਾਲ ਬਹਿਸ ਹੁੰਦੀ ਹੈ ਫਿਰ। ਜੇ ਜੇ ਫ੍ਰੀ ਦੇ ਵਿੱਚ ਹੋਵੇ ਤਾਂ ਕਾਹਨੂੰ ਕੋਈ ਬਹਿਸ ਕਰਦਾ? ਫ੍ਰੀ ਕਰੋਗੇ ਤੁਹਾਡਾ ਨਹੀਂ ਚੱਲਣਾ।
ਮਹਾਰਾਜ ਨੇ ਜਹਾਜ਼ ਰੱਖਣੇ ਸੀਗੇ ਦਸਵੇਂ ਪਾਤਸ਼ਾਹ। ਅਸੀਂ ਉਸ ਪਿਤਾ ਦੇ ਪੁੱਤ ਹਾਂ। ਤੁਸੀਂ ਗੱਡੀਆਂ ਦੀ ਗੱਲ ਕਰੀ ਆ ਵੀ ਵੱਡੀਆਂ ਗੱਡੀਆਂ ਬਾਬਿਆਂ ਕੋਲ ਜਾਂ ਪ੍ਰਚਾਰਕਾਂ ਕੋਲ ਨੇ, ਅਸੀਂ ਉਸ ਪਿਤਾ ਦੇ ਪੁੱਤ ਹਾਂ ਜਿਹਦੇ ਚਰਨਾਂ 'ਚ ਸਵਾ ਲੱਖ ਦੀ ਚੰਦਨ ਦੀ ਚੌਂਕੀ ਰੱਖੀ ਜਾਂਦੀ ਰਹੀ ਆ। ਅਸੀਂ ਉਸ ਪਿਤਾ ਦੇ ਪੁੱਤ ਹਾਂ ਜਿਹਦੇ ਸੀਸ ਤੇ ਸਵਾ ਲੱਖ ਦੀ ਕਲਗੀ ਝੂਲਦੀ ਸੀ। ਅਸੀਂ ਉਸ ਪਿਤਾ ਦੇ ਪੁੱਤ ਹਾਂ ਜਿਹਦੇ ਚਰਨਾਂ ਚਰਨ ਧਵਾਉਂਦਾ ਸੀ ਪ੍ਰਸ਼ਾਦੀ ਹਾਥੀ ਚਿੱਟੇ ਰੰਗ ਦੇ, ਜਿਹੜਾ ਕਿਸੇ ਰਾਜੇ ਕੋਲ ਵੀ ਨਹੀਂ ਸੀਗਾ। ਉਸ ਪਿਤਾ ਦੇ ਪੁੱਤ ਹਾਂ ਅਸੀਂ। ਤੇ ਤੁਸੀਂ ਇਹ ਇੱਕ ਚੀਜ਼ ਦੱਸੋ, ਜੇ ਮਹਾਰਾਜ ਦਸਵੇਂ ਪਾਤਸ਼ਾਹ ਹੁੰਦੇ ਤੁਹਾਨੂੰ ਕੀ ਲੱਗਦਾ ਕੀ ਰੱਖਦੇ ਮਹਾਰਾਜ? ਮਹਾਰਾਜ ਨੇ ਤਾਂ ਗੱਡੀਆਂ ਗੁੱਡੀਆਂ ਨੇ, ਉਹਨਾਂ ਤੇ ਜਹਾਜ਼ ਰੱਖਣੇ ਸੀਗੇ, ਠੀਕ ਹੈ ਨਹੀਂ? ਸੋ ਇੱਕ ਪ੍ਰਚਾਰ ਕਰਨ ਵਾਸਤੇ ਹੁਣ ਪਰਸੋਂ ਅਸੀਂ ਗਵਾਲੀਅਰ ਗਏ ਸੀਗੇ, ਉੱਥੇ ਦੀਵਾਨ ਸੀਗਾ। ਉਦੋਂ ਬਾਅਦ ਅਸੀਂ ਕੁਰਸ਼ੇਤਰ ਦੀਵਾਨ ਲਾਇਆ, ਕੁਰਸ਼ੇਤਰ ਤੋਂ ਬਾਅਦ ਫਿਰ ਹੁਸ਼ਿਆਰਪੁਰ ਦੀਵਾਨ ਸੀਗਾ, ਹੁਣ ਇੱਥੇ ਆਏ ਆ, ਕੱਲ੍ਹ ਨੂੰ ਫਿਰ ਬਠਿੰਡੇ ਜਾਣਾ, ਫਿਰ ਅੱਗੇ ਫਾਜ਼ਿਲਕਾ ਜਾਣਾ। ਹੁਣ ਤੁਸੀਂ ਦੱਸੋ ਇੰਨਾ ਜਿਹੜਾ ਸਫ਼ਰ ਆ ਉਹਦੇ ਤੇ ਗੱਡਿਆਂ ਤੇ ਤਾਂ ਤੈਅ ਨਹੀਂ ਹੋਣਾ।
ਬਿਲਕੁਲ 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 ਬਿਲਕੁਲ।
ਔਰ ਦੂਜੀ ਗੱਲ ਇਹ ਆ ਵੀ ਜੇ ਮੰਨ ਕੇ ਚੱਲੋ ਵੀ ਅਸੀਂ ਲੱਖ ਰੁਪਇਆ, ਡੇਢ ਲੱਖ ਰੁਪਇਆ ਲੈਂਦੇ ਵੀ ਆ, ਤਾਂ ਉਹਦੇ ਵਿੱਚ ਕੀ ਵੀ ਚਾਰ ਗੱਡੀਆਂ ਵੀ ਤਾਂ ਨੇ ਸਾਡੇ ਨਾਲ। ਹੁਣ ਤੁਸੀਂ ਤੁਹਾਡੀ ਇੱਕ ਟੀਮ ਆ, ਤੁਸੀਂ ਇੱਥੇ ਇੱਥੇ ਤੁਸੀਂ ਮੇਨ ਐਂਕਰਿੰਗ ਕਰ ਰਹੇ ਹੋ, ਤੁਹਾਡੇ ਪਿੱਛੇ ਕੈਮਰੇ ਵਾਲਾ ਵੀ ਹੈਗਾ ਨਾ, ਉਹਦੇ ਉਹ ਕੈਮਰੇ ਐਡੀਟਿੰਗ ਵਾਲਾ ਵੀ ਹੈਗਾ, ਇੱਕ ਇੱਕ ਚੈਨਲ ਸਾਂਭਣ ਵਾਲਾ ਵੀ ਹੈਗਾ ਨਾ, ਤੇ ਇੱਕ ਦਫ਼ਤਰ ਸਾਂਭਣ ਵਾਲਾ ਵੀ ਹੈਗਾ, ਇੱਕ ਚਾਹ ਪਾਣੀ ਫੜਾਉਣ ਵਾਲਾ ਵੀ ਹੈਗਾ। ਤੁਹਾਡੇ ਪਿੱਛੇ ਸੱਤ ਬੰਦੇ ਅੱਠ ਬੰਦਿਆਂ ਦੀ ਟੀਮ ਆ ਨਾ, ਤਾਂ ਮੇਰੇ ਪਿੱਛੇ ਵੀਹ ਬੰਦਿਆਂ ਦੀ ਟੀਮ ਆ। ਸੋ ਇਸ ਕਰਕੇ ਜੇ ਅਸੀਂ ਅਸੀਂ ਤੁਸੀਂ ਇੱਕ ਚੀਜ਼ ਦੇਖੋ, ਜੇ ਅਸੀਂ ਪ੍ਰਚਾਰ ਤੇ ਲੱਖ ਡੇਢ ਲੱਖ ਰੁਪਈਆ ਦੋ ਲੱਖ ਰੁਪਈਆ ਖਰਚ ਵੀ ਦੇਵਾਂਗੇ, ਐਡੀ ਕੌਮ ਆ ਸਾਡੀ, ਕੀ ਫਰਕ ਵੀ ਕੀ ਪੈਣ ਲੱਗਿਆ?
ਤੇ ਲੋਕ ਉਹਦੇ ਪਿੱਛੇ ਗਾਲਾਂ ਕੱਢਦੇ ਨੇ,
ਗਾਲਾਂ ਉਹ ਕੱਢਦੇ ਜਿਹਨਾਂ ਨੂੰ ਸੋਝੀ ਹੈ ਨਹੀਂ, ਔਰ ਗਾਲਾਂ ਵੀ ਉਹ ਕੱਢਦੇ ਜਿਹਨਾਂ ਨੇ ਦੇਣਾ ਰੁਪਈਆ ਨਹੀਂ, ਠੀਕ ਆ ਨਾ?
ਸੋਝੀ ਹੈ ਨਹੀਂ। ਹੂੰ
ਗਾਲਾਂ ਉਹ ਕੱਢਦੇ ਜਿਹਨਾਂ ਨੇ ਦੇਣਾ ਰੁਪਈਆ ਨਹੀਂ, ਨਹੀਂ ਤਾਂ ਜਿਹੜੇ ਦੀਵਾਨ ਲੱਗ ਰਹੇ ਨੇ ਤੇ ਸੰਗਤ ਦੇ ਰਹੀ ਆ। ਤੇ ਹੁਣ ਤੁਸੀਂ ਇੱਕ ਚੀਜ਼ ਦੇਖੋ, ਹਰ ਇੱਕ ਬੰਦਾ, ਹੁਣ ਤੁਸੀਂ ਅੱਜ ਅੱਜ ਤੁਸੀਂ ਐਂਕਰ, ਤੁਹਾਡਾ ਚੈਨਲ ਆ, ਜਦੋਂ ਤੁਹਾਡਾ ਚੈਨਲ ਵਧਿਆ ਤੁਸੀਂ ਕੀ ਕਰੋਗੇ? ਵਧੀਆ ਕੈਮਰੇ ਲਿਆਉਂਗੇ, ਆਪਦੇ ਥੱਲੇ ਹੋਰ ਐਂਕਰ ਰੱਖੋਗੇ, ਆਪਦੀ ਟੀਮ ਵੱਡੀ ਕਰੋਗੇ। ਤੇ ਸੇਮ ਹੀ ਤਾਂ ਇਦਾਂ ਹੁੰਦਾ, ਜੇ ਮਤਲਬ ਮੰਨ ਲਓ ਵੀ ਮੇਰੇ ਕੀਰਤਨ ਨੂੰ ਸੰਗਤ ਪਿਆਰ ਦੇ ਰਹੀ ਆ, ਅਸੀਂ ਧਾਰਨਾ ਸਪੈਸ਼ਲ ਰਿਕਾਰਡ ਕਰਨੀ ਆ, ਅਸੀਂ ਗੀਤ ਰਿਕਾਰਡ ਕਰਨੇ ਨੇ, ਅਸੀਂ ਪ੍ਰੋਪਰ ਤਰੀਕੇ ਨਾਲ, ਫਿਰ ਉਹ ਸਾਰਾ ਮੈਨੇਜ ਹੁੰਦਾ ਨਾ। ਹੁਣ ਫਿਰ ਕਿੰਨੇ ਜਣੇ ਨੇ, ਮਿਊਜ਼ਿਕ ਵਾਲੇ ਦੀ ਅੱਡ ਟੀਮ ਆ, ਚੈਨਲ ਵਾਲੇ ਦੀ ਅੱਡ ਟੀਮ ਆ, ਫਿਰ ਲੋਕੀ ਕਹਿਣਗੇ ਵੀ ਚੈਨਲਾਂ ਤੋਂ ਇਹ ਪੈਸਾ ਕਮਾਉਂਦੇ ਆ ਜਾਂ ਇੱਦਾਂ। ਮੇਰਾ ਆਪਦਾ ਤੁਸੀਂ ਇੱਕ ਚੀਜ਼ ਦੇਖੋ, ਮੇਰੇ ਨਾਂ 'ਤੇ ਲੋਕਾਂ ਨੇ ਚੈਨਲ ਬਣਾਏ ਬਹੁਤ ਨੇ, ਪਰ ਮੇਰਾ ਇੱਕ ਵੀ ਚੈਨਲ ਨਹੀਂ ਅੱਜ ਤੱਕ।
ਤੁਹਾਡੇ ਆਪਣੇ ਨਾਮ ਤੇ।
ਇੱਕ ਵੀ ਚੈਨਲ ਨਹੀਂ, ਤੁਸੀਂ ਦਿਖਾ ਦਿਓ। ਔਰ ਜਿਹੜਾ ਇੱਕ ਬਾਬਾ ਗੁਲਾਬ ਸਿੰਘ ਦੇ ਨਾਂ ਤੇ YouTube ਹੈ, YouTube ਤੇ ਹੈਗਾ, ਉਹ YouTube ਨੇ ਹੀ ਬਣਾਇਆ ਹੋਇਆ, ਉਹ ਜਿਹੜਾ ਟੌਪ ਕਹਿੰਦੇ ਹੁੰਦੇ ਜਿਹਨੂੰ। ਪਰ ਮੇਰਾ ਆਪਦਾ ਕੋਈ ਵੀ ਚੈਨਲ ਨਹੀਂ। ਔਰ ਸਾਰੇ ਮੈਨੂੰ ਕਹਿੰਦੇ ਵੀ ਆ ਵੀ ਤੁਸੀਂ ਚੈਨਲ ਬਣਾਓ, ਤੁਸੀਂ ਆਪਦਾ ਡਾਟਾ ਪਾਓ। ਸਾਡਾ ਕੰਮ ਹੀ ਨਹੀਂ ਹੈਗਾ, ਸਾਡਾ ਕੰਮ ਆ ਕੀਰਤਨ ਕਰਨਾ, ਪ੍ਰਚਾਰ ਕਰਨਾ, ਤੇ ਜੋ ਸਾਡੀ ਕਿਸਮਤ 'ਚ ਸਾਨੂੰ ਗੁਰੂ ਸਾਹਿਬ ਨੇ ਉਹ ਦੇਈ ਜਾਣਾ, ਇਹਦੇ 'ਚ ਹੀ ਸੰਤੁਸ਼ਟੀ ਆ।
ਸੋਸ਼ਲ ਮੀਡੀਆ ਤੋਂ ਕਮਾਈ ਨਹੀਂ ਕਰਨੀ ਚਾਹੁੰਦੇ?
ਨਹੀਂ, ਸੋਸ਼ਲ ਮੀਡੀਆ ਤੋਂ ਹੁਣ ਜੇ
ਜੇ ਕੰਮ ਵਧਾਉਣਾ ਹੈ, ਇੰਨੀ ਟੀਮ ਹੈ, ਚਲਾਉਣਾ ਹੈ, ਤਾਂ ਫਿਰ ਫਿਰ ਉਹਦੇ ਤੋਂ ਵੀ ਕੋਈ ਕਮਾਈ ਕੀਤੀ ਜਾ ਸਕਦੀ, ਉਹਦਾ ਨੁਕਸਾਨ ਕੀ ਹੈ?
ਹਾਂਜੀ ਦੇਖੋ ਦੇਖੋ ਤੁਹਾਨੂੰ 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 ਮੈਂ ਦੱਸਦਾ, ਉਹ ਗੱਲ ਤਾਂ ਦੋ ਰੋਟੀਆਂ ਦੀ ਆ ਨਾ, ਮੇਰਾ ਇੰਨੇ ਕੁ 'ਚ ਪੂਰਾ ਹੋਈ ਜਾਂਦਾ।
ਹੋਈ ਜਾਂਦਾ।
ਹੁਣ ਮੰਨ ਕੇ ਚੱਲੋ ਵੀ ਹੁਣ ਤੁਹਾਨੂੰ ਪੰਜਾਹ ਲੱਖ ਵਿਊ ਪੈ ਜੇ ਤੁਹਾਡੀ ਵੀਡੀਓ ਤੋਂ, ਤੁਸੀਂ ਮੇਰਾ ਕੋਈ ਗਾਣਾ ਚਲਾਓ, ਤੁਹਾਨੂੰ ਤੁਹਾਡਾ ਗਾਣਾ ਕਰੋੜ ਚੱਲ ਜੇ, ਠੀਕ ਆ, ਤੇ ਤੁਹਾਨੂੰ ਆਵੇ ਅੱਠ ਦਸ ਲੱਖ ਪੰਦਰਾਂ ਲੱਖ ਰੁਪਈਆ, ਤੇ ਮੈਂ ਕਹਾਂ ਵੀ ਨਹੀਂ ਯਾਰ ਵੀ ਮੈਨੂੰ ਤਾਂ ਇੰਨੇ ਚਾਹੀਦੇ ਨੇ, ਵਿੱਚੋਂ ਇੰਨੇ ਚਾਹੀਦੇ, ਮੈਂ ਗਾ ਤਾਂ ਮੈਨੂੰ ਇੰਨੀ ਸੰਤੁਸ਼ਟੀ ਆ ਬਸ, ਠੀਕ ਨਹੀਂ। ਅਸਲ ਵਿੱਚ ਬਾਹਲੀ ਵੱਡੀ ਦੌੜ ਹੈ ਨਹੀਂ ਆਪਣੀ, ਬਹੁ ਬਹੁਤੀ ਵੱਡੀ ਦੌੜ ਨਹੀਂ। ਤੇ ਜੇ ਦੌੜ ਹੈ ਨਹੀਂ ਤਾਂ ਗੁਰੂ ਸਾਹਿਬ ਜੀ ਨੇ ਦਿੱਤਾ ਵੀ ਉਹ ਆ ਜਿੱਥੇ ਮਤਲਬ ਹੱਥ ਖੜੇ ਕਰਾਏ ਪਏ ਨੇ ਮਹਾਰਾਜ ਸਾਹਿਬ ਨੇ ਵੀ, ਐਡੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ।
ਮੈਂ ਇਹ ਚਾਹੁੰਦਾ ਕਿ ਜਾਂਦੇ ਜਾਂਦੇ ਇੱਕ ਤਾਂ ਦੋ ਰੋਟੀਆਂ ਤੇ ਇੱਕ ਜਿਹੜਾ ਰਿਲੀਜ਼ ਹੋਇਆ ਮਤਲਬ ਹੈ, ਇਹਦੇ ਦੋ ਦੋ ਬੋਲ ਜ਼ਰੂਰ ਸਾਡੇ ਨਾਲ ਸਾਂਝੇ।
ਹਾਂਜੀ ਜੀ ਜੀ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦੇ ਆ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦੇ ਆ ਤੂੰ ਦੋ ਰੋਟੀਆਂ। ਇਹ ਹੈ ਜੀ ਮਤਲਬ।
ਮਤਲਬ ਗੀਤ ਰਿਲੀਜ਼ ਹੋਇਆ ਤੁਹਾਡਾ?
ਹਾਂਜੀ, ਅੱਜ ਮਤਲਬ ਕੱਲ ਰਿਲੀਜ਼ ਹੋਇਆ, ਤੇ ਸਾਰੀ ਸੰਗਤ ਦੇ ਚਰਨਾਂ 'ਚ, ਆਡੀਅੰਸ ਦੇ ਚਰਨਾਂ 'ਚ ਬੇਨਤੀ ਹੈ, ਸਾਰੇ ਵੱਧ ਚੜ੍ਹ ਕੇ ਸੁਣੋ। ਉਹਦੇ ਜੀ ਕੌਣ ਕਿਸੇ ਦਾ ਕੀ ਹੁੰਦਾ ਏ, ਮਤਲਬ ਨੂੰ ਜੀ ਜੀ ਹੁੰਦਾ ਏ। ਕੌਣ ਕਿਸੇ ਦਾ ਕੀ ਹੁੰਦਾ ਏ, ਮਤਲਬ ਨੂੰ ਜੀ ਜੀ ਹੁੰਦਾ ਏ। ਰਿਸ਼ਤਿਆਂ ਦੀ ਗੱਲ ਦੱਬੀ ਚੰਗੀ, ਫੋਲੇਗਾ ਦੁੱਖ ਹੀ ਹੁੰਦਾ ਏ। ਕੌਣ ਕਿਸੇ ਦਾ ਕੀ ਹੁੰਦਾ ਏ, ਮਤਲਬ ਨੂੰ ਜੀ ਜੀ ਹੁੰਦਾ ਏ।
ਬਹੁਤ ਧੰਨਵਾਦ ਜੀ, ਸ਼ੁਕਰੀਆ ਸ਼ੁਕਰੀਆ।
ਬਹੁਤ ਧੰਨਵਾਦ ਜੀ ਤੁਹਾਡਾ।